ਕਿ ਜਾਤ ਪਾਤ ਤੋਂ ਉੱਪਰ ਉੱਠ ਕੇ ਹਰ ਇੱਕ ਨਾਲ ਇਨਸਾਨੀਅਤ ਦਾ ਸੀ ਰਿਸ਼ਤਾ ਦੋਸਤੋ। ਨਾ ਕੋਈ ਲੋਭ, ਨਾ ਕੋਈ ਲਾਲਚ, ਨਾ ਕਦੇ ਮੰਗੀਆਂ ਕਿਸੇ ਤੋਂ ਕਿਸ਼ਤਾਂ ਦੋਸਤੋ। ਲੋੜਵੰਦਾਂ ਦੀ ਹਿਫਾਜ਼ਤ ਕਰਨ ਵਾਲੇ ਭਗਤ ਪੂਰਨ ਸਿੰਘ ਜੀ ਬੇਸਹਾਰਿਆਂ ਅਤੇ ਅਪਾਹਿਜਾਂ ਲਈ ਸੀ ਫਰਿਸ਼ਤਾ ਦੋਸਤੋ, ਬੇਸਹਾਰਿਆਂ ਅਤੇ ਅਪਾਹਿਜਾਂ ਲਈ ਸੀ ਫਰਿਸ਼ਤਾ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਭਗਤ ਪੂਰਨ ਸਿੰਘ ਜੀ ਦਾ ਜਦ ਨਾਮ ਲੈਂਦੇ ਆ ਤਾਂ ਰੂਹ ਤਰੋ ਤਾਜ਼ਾ ਹੋ ਜਾਂਦੀ ਹੈ। ਅੱਜ ਤਕਰੀਬਨ 33 ਵਰੇ ਹੋ ਚੱਲੇ ਆ ਉਹਨਾਂ ਨੂੰ ਇਸ ਜਹਾਨ ਨੂੰ ਅਲਵਿਦਾ ਕਹੇ ਹੋਏ, ਲੇਕਿਨ ਉਹਨਾਂ ਦੀ ਜਿਹੜੀ ਛਵੀ ਹੈ ਉਹਨੂੰ ਜਦੋਂ ਮਹਿਸੂਸ ਕਰਦੇ ਆ ਰੂਹ ਨੂੰ ਰੰਗਤ ਚੜ੍ਹ ਜਾਂਦੀ ਹੈ। ਉਹਨਾਂ ਬਾਰੇ ਜ਼ਿਕਰ ਕਰਦੇ ਹਾਂ ਤਾਂ ਜਿਹੜੇ ਅਲਫਾਜ਼ ਪਹਿਲਾਂ ਜ਼ੁਬਾਨ ਤੇ ਆਉਂਦੇ ਆ ਕਿ ਸੇਵਾ ਦੇ ਪੁੰਜ, ਮਨੁੱਖਤਾ ਦੇ ਮਸੀਹਾ, ਸੇਵਾ ਦੇ ਮੁਜੱਸਮੇ। ਭਗਤ ਪੂਰਨ ਸਿੰਘ ਜੀ ਨੇ ਆਪਣਾ ਪੂਰਾ ਜਿਹੜਾ ਜੀਵਨ ਹੈ ਉਹ ਬੇਸਹਾਰਿਆਂ ਦੀ ਮਦਦ ਵਿੱਚ ਨਿਛਾਵਰ ਕਰ ਦਿੱਤਾ ਬਿਨਾਂ ਕਿਸੇ ਆਸ ਤੋਂ। ਔਰ ਭਗਤ ਪੂਰਨ ਸਿੰਘ ਜੀ ਤੋਂ ਪ੍ਰੇਰਨਾ ਲੈ ਕੇ ਬਹੁਤ ਸਾਰੇ ਲੋਕ ਇਸ ਰਾਹ ਤੇ ਵੀ ਤੁਰੇ ਹੋਏ ਆ ਜੋ ਬੇਸਹਾਰਿਆਂ ਦੀ ਮਦਦ ਅੱਜ ਤੱਕ ਕਰ ਰਹੇ ਆ ਔਰ ਰਹਿੰਦੀ ਦੁਨੀਆ ਤੱਕ ਕਰਨਗੇ। ਇਸੇ ਕਰਕੇ ਕਿਹਾ ਜਾਂਦਾ ਕਿ ਫਰਿਸ਼ਤੇ ਇਕੱਲੇ ਅਸਮਾਨ 'ਚ ਨਹੀਂ ਹੁੰਦੇ, ਕਿਉਂਕਿ ਜੇ ਫਰਿਸ਼ਤੇ ਇਕੱਲੇ ਅਸਮਾਨ 'ਚ ਹੁੰਦੇ ਤਾਂ ਧਰਤੀ ਉੱਜੜ ਜਾਂਦੀ। ਕਈ ਫਰਿਸ਼ਤੇ ਇਸ ਧਰਤੀ ਤੇ ਜਨਮ ਲੈ ਕੇ ਧਰਤੀ ਦਾ ਮਾਣ ਵਧਾਉਂਦੇ ਆ, ਉਹਨਾਂ ਚੋਂ ਇੱਕ ਸਨ ਭਗਤ ਪੂਰਨ ਸਿੰਘ ਜੀ। ਅੱਜ ਦੇ ਵਿਸ਼ੇ ਦੀ ਗੱਲ ਕਰੀਏ ਤਾਂ ਕੱਲ 5 ਅਗਸਤ ਨੂੰ ਭਗਤ ਪੂਰਨ ਸਿੰਘ ਜੀ ਨੂੰ ਸ਼ਰਧਾਂਜਲੀ ਦੇਣ ਲਈ blood bank ਰਾਹੋਂ ਰੋਡ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ, ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਇੱਥੇ, ਔਰ ਇਹ ਸੱਚੀ ਸ਼ਰਧਾਂਜਲੀ ਹੈ ਭਗਤ ਪੂਰਨ ਸਿੰਘ ਜੀ ਨੂੰ, ਕਿਉਂਕਿ ਲੋੜਵੰਦਾਂ ਦੀ ਇਸ ਦੇ ਨਾਲ ਮਦਦ ਬਹੁਤ ਹੁੰਦੀ ਹੈ। ਔਰ ਇੱਕ ਹੋਰ ਗੱਲ ਐਡ ਕਰਾਂ ਤਾਂ ਜਿਹੜੇ ਲੋਕ, ਜਿਹੜੇ ਭੈਣ ਭਰਾ ਬਲੱਡ ਡੋਨੇਸ਼ਨ ਕਰਦੇ ਆ, ਉਹ ਆਪਣਾ ਸੱਚਾ ਨਾਗਰਿਕ ਹੋਣ ਦਾ ਫਰਜ਼ ਵੀ ਨਿਭਾਉਂਦੇ ਆ। ਸਾਡੇ ਨਾਲ ਮੌਜੂਦ ਨੇ ਜੀ ਟੂਰ ਸਾਹਿਬ, ਜੋ ਫਾਊਂਡਰ ਨੇ, ਪ੍ਰੈਜ਼ੀਡੈਂਟ ਨੇ ਬਲੱਡ ਡੋਨਰ ਕੌਂਸਲ ਦੇ Nawanshahr ਤੋਂ। ਇਹਨਾਂ ਨਾਲ ਗੱਲਬਾਤ ਕਰਾਂਗੇ ਔਰ ਸਵਾਗਤ ਕਰਦੇ ਹਾਂ ਤੇ ਨਾਲ ਦੀ ਨਾਲ ਇਹ ਵੀ ਕਹਿਣਾ ਚਾਹਾਂਗੇ ਕਿ ਜਿਹੜਾ ਕੱਲ ਤੁਸੀਂ ਉਪਰਾਲਾ ਕਰਨ ਜਾ ਰਹੇ ਆ ਬੜਾ ਨੇਕ ਹੈ, ਬੜੀ ਸ਼ਲਾਘਾ ਕਰਦੇ ਹਾਂ। ਬਹੁਤ ਨਿੱਘਾ ਸਵਾਗਤ ਹੈ ਜੀ।
ਹਾਂਜੀ, ਬੜੀ ਖੁਸ਼ੀ ਹੈ ਕਿ PB32 ਬਹੁਤ ਸੋਹਣਾ ਇੱਕ ਸੱਚ ਦੇ ਮਾਰਗ 'ਤੇ ਚੱਲਦੇ ਹੋਇਆਂ ਇੱਕ ਜਿਹੜਾ ਮੀਡੀਆ ਦਾ ਸਹੀ ਰੋਲ ਅਦਾ ਕਰ ਰਿਹਾ ਔਰ ਇਲਾਕੇ 'ਚ ਨਹੀਂ ਪੂਰੀ ਦੁਨੀਆ 'ਚ ਇਹ ਫੈਲ ਰਿਹਾ, ਬੜੀ ਚੰਗੀ ਗੱਲ ਆ। ਔਰ ਇਸ ਮੁਬਾਰਕ ਮੌਕੇ ਦੀ ਸ਼ਾਮ ਤੋਂ ਅੱਜ ਇਹਨਾਂ ਨੇ ਇਹ ਕਵਰ ਕਰਨ ਵਾਸਤੇ ਆਏ ਆ, ਬੜੀ ਖੁਸ਼ੀ ਆ, ਕਿਉਂਕਿ ਅਸੀਂ ਹਰ ਵਾਰੀ ਇਹ ਟਾਰਗੇਟ ਰੱਖਦੇ ਹਾਂ ਵੀ 100 ਬੋਤਲ ਤੋਂ ਉੱਪਰ ਅਸੀਂ ਹਰ ਵਾਰੀ ਇਹ ਲਗਾਤਾਰ ਜਦੋਂ ਤੋਂ 13/4/92 ਤੋਂ bhagat pooran Singh ਜੀ ਨੇ ਆਪਣੇ ਕਰ ਕਮਲਾਂ ਨਾਲ ਇਹ ਸ਼ੁਰੂਆਤ ਕੀਤੀ, ਉਦੋਂ ਤੋਂ ਨਿਰਵਿਘਨ ਸੇਵਾ ਚੱਲ ਰਹੀ, ਕਦੇ ਬੰਦ ਨਹੀਂ।
ਮੈਂ ਚਾਹੁੰਦਾ ਕਿ ਜਿਹੜੇ ਭਗਤ ਪੂਰਨ ਸਿੰਘ ਜੀ ਦੇ ਉਪਾਸ਼ਕ ਨੇ ਉਹਨਾਂ ਨੂੰ ਜ਼ਰੂਰ ਦੱਸੋ 13/4/1992 ਦੀ ਜਿਹੜੀ ਕਹਾਣੀ ਹੈ, ਜਿਹੜੀ ਥੋੜ੍ਹੀ ਦੇਰ ਪਹਿਲਾਂ ਆਪਾਂ ਡਿਸਕਸ ਕਰ ਰਹੇ ਸੀਗੇ ਕਿ 13/4/92 ਨੂੰ ਉਹਨਾਂ ਨੇ ਇਨੋਗਰੇਟ ਕੀਤਾ ਸੀਗਾ ਜੀ ਬਲੱਡ ਡੋਨਰ ਕੌਂਸਲ।
ਹਾਂ, ਉਹਨਾਂ ਨੇ ਆਪਣੇ ਕਰ ਕਮਲਾਂ ਨਾਲ ਕੀਤਾ ਔਰ ਸਾਡੀ ਜਿਹੜੇ ਇੱਥੇ ਮੈਨੇਜਮੈਂਟ ਸੀਗੇ, ਸਾਡੇ ਸਾਰੇ ਪ੍ਰੇਰਕ ਸੀ, ਉਹ ਕਹਿੰਦੇ ਜੀ ਬਈ ਕਿਸੇ ਸਿਆਸੀ ਬੰਦੇ ਨੂੰ ਨਾ ਸੱਦੋ, ਜੇ ਨਿਰੋਲ ਸੇਵਾ ਕਰਨੀ ਆ ਭਾਈ ਕਨ੍ਹਈਆ ਮਿਸ਼ਨ 'ਤੇ ਤਾਂ ਕਿਸੇ ਭਗਤ ਮਹਾਂਪੁਰਸ਼ ਨੂੰ ਸੱਦੋ। ਅਤੇ bhagat pooran Singh ਜੀ ਦਾ ਨਾਲ ਫਿਰ ਸਾਡੇ ਗੱਲ ਹੋਈ ਅੰਮ੍ਰਿਤਸਰ, ਤਾਂ ਉਹਨਾਂ ਨੇ ਕਿਹਾ ਮੈਂ ਆਊਂਗਾ। ਔਰ ਜਿਸ ਵੇਲੇ ਸਾਰੀ ਤਿਆਰੀ ਹੋ ਗਈ ਤਾਂ ਅਸੀਂ ਸਪੈਸ਼ਲ ਇੱਕ ਬੰਦਾ ਭੇਜਿਆ ਕਾਰ ਦੇ ਉੱਤੇ, ਉਹਨਾਂ ਦੇ ਆਫਿਸ ਅੰਮ੍ਰਿਤਸਰ ਪਹੁੰਚਿਆ ਕਿ ਜਾਣਾ ਹੈ। ਲੇਕਿਨ ਉਹ ਜਾਣ ਤੋਂ ਪਹਿਲਾਂ ਉਹ ਟ੍ਰੇਨ ਦੇ ਉੱਤੇ ਉੱਥੋਂ ਚੜ੍ਹ ਕੇ ਅੰਮ੍ਰਿਤਸਰੋਂ ਅਤੇ ਉਹ ਨਵਾਂਸ਼ਹਿਰ ਦੇ ਉਸ ਵੇਲੇ ਪਹੁੰਚ ਗਏ ਔਰ ਨਾਲ ਉਹਨਾਂ ਦੇ ਹੋਰ ਸਾਥੀ ਸੀ, ਉਹਨੇ ਸਿਰ 'ਤੇ ਲਿਟਰੇਚਰ ਚੁੱਕਿਆ ਸੀ। ਬੜੇ ਹੈਰਾਨ ਰਹਿ ਗਏ ਭਈ ਉਹ ਕਹਿੰਦੇ ਮੈਂ ਕਾਰ 'ਚ ਸਫ਼ਰ ਹੀ ਨਹੀਂ ਕਰਦਾ, ਇਹ ਪੈਟਰੋਲ ਫੂਕਦੀ ਆ। ਔਰ ਸਾਦਾ ਜੀਵਨ।
ਮਤਲਬ ਇੰਨਾ ਸਾਦਾ ਜੀਵਨ। ਔਰ ਜੇ ਆਪਾਂ ਗੱਲ ਕਰੀਏ ਲਿਟਰੇਚਰ ਦੀ ਤਾਂ ਮਤਲਬ ਇਹ ਵੀ ਉਹ ਗਿਆਨ ਦਿੰਦੇ ਸੀਗੇ ਕਿ ਤੁਸੀਂ ਕਿਤਾਬਾਂ ਨਾਲ ਜੁੜੋ।
ਹਾਂ ਹਾਂ, ਉਹ ਲਿਟਰੇਚਰ ਉਹਨਾਂ ਨੇ ਵੰਡਿਆ ਔਰ ਬੜਾ ਸਰਲ ਸੀਗਾ। ਦੂਸਰੀ ਗੱਲ ਉਹਨਾਂ ਨੇ ਜਿਹੜੀ ਕਹੀ ਕਿ ਇਹ ਇੱਕ ਬਹੁਤ ਨੇਕ ਜਗ੍ਹਾ ਆ, ਇਹ ਖੂਹ ਦਾ ਜਿਹੜਾ ਤੋੜ ਆ, ਇੱਥੇ ਖੂਹ ਦਾ ਹਲਟ ਚਲਾਉਂਦਿਆਂ ਆ ਕਿਸੇ ਨੇ ਭਗਤੀ ਕੀਤੀ ਆ ਅਤੇ ਤਾਂ ਹੀ ਇਸ ਜਗ੍ਹਾ ਨੂੰ ਭਾਗ ਲੱਗੇ ਆ। ਔਰ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਜਿਹੜਾ ਖੂਨਦਾਨੀ ਨੂੰ ਸ਼ਾਬਾਸ਼ ਦਿੰਦੇ ਹੋ, ਮੇਰਾ ਕਹਿਣਾ ਮੰਨ ਲਓ, ਇੱਕ ਬੂਟਾ ਦਿਆ ਕਰੋ, ਉਹ ਬੂਟਾ ਉਹ ਆਪ ਲਾਵੇ। ਉਹ ਰੀਤ ਚੱਲੀ ਹੋਈ ਆ। ਕੱਲ੍ਹ ਹੁਣ ਅਸੀਂ 100 ਬੂਟਾ ਜਿਹੜਾ ਆ ਉਹ ਲੈ ਕੇ ਆਏ ਆ ਅਤੇ ਆਪਣਾ ਉਹ ਸਾਰਿਆਂ ਨੂੰ।
ਮਤਲਬ ਜਿਹੜੇ ਜਿਹੜੇ ਡੋਨਰ ਨੇ ਕੱਲ ਬਲੱਡ ਡੋਨੇਟ ਕਰਨਾ ਹੈ, ਉਹਨਾਂ ਨੂੰ ਤੁਸੀਂ ਬੂਟਾ ਦੇਣਾ ਸਨਮਾਨ ਵਜੋਂ।
ਹਾਂਜੀ ਹਾਂਜੀ, ਕੱਲ੍ਹ ਅਸੀਂ ਤੁਲਸੀ ਦਾ ਦੇ ਰਹੇ ਹਾਂ, ਕਿਉਂਕਿ ਅਸੀਂ ਤੁਲਸੀ ਦਾ ਦੇਖਿਆ ਆਫਟਰ ਕੇਅਰ ਜ਼ਿਆਦਾ ਵਧੀਆ ਔਰ 100% ਸਿਰੇ ਚੜ੍ਹਦੀ ਆ। ਸੋ ਮੈਨੇਜਮੈਂਟ ਨੇ ਬਹੁਤ ਵਧੀਆ ਫੈਸਲਾ ਕੀਤਾ, ਉਹ ਅਸੀਂ 100 ਬੂਟਾ ਮੰਗਵਾ ਲਿਆ। ਤੋ ਜਿੰਨੇ ਵੀ ਸਮਾਜ ਸੇਵਕ ਨੇ, ਜਿੰਨੇ ਪ੍ਰੇਰਕ ਨੇ, ਉਹਨਾਂ ਨੂੰ ਉਹਨਾਂ 'ਚ ਉਤਸ਼ਾਹ ਹੈਗਾ ਕਿ ਉਹ bhagat pooran Singh ਜੀ ਨੂੰ ਯਾਦ ਕਰਦੇ ਆ, ਸੱਚੀ ਔਰ ਸ਼ਰਧਾ ਜਿਹੜੀ ਹੈਗੀ ਆ, ਆਪਣਾ ਹਿਰਦੇ ਦਾ ਸੱਚਾ ਔਰ ਸੁੱਚਾ ਦਾਨ ਦੇਣ ਵਾਸਤੇ ਕੱਲ੍ਹ ਤਿਆਰ ਆ ਔਰ ਸਾਨੂੰ ਲੱਗਦਾ ਕਿ ਟਾਰਗੇਟ 100 ਦਾ ਪੂਰਾ ਹੋ ਜਾਏਗਾ।
ਤੁਹਾਨੂੰ ਪ੍ਰੇਰਨਾ ਕਿੱਥੋਂ ਮਿਲਦੀ ਹੈ ਜੀ ਕਿ 5 ਤਰੀਕ ਨੂੰ ਹੀ, 5 ਅਗਸਤ ਨੂੰ ਹੀ ਜਿਹੜਾ ਇਹ ਆਪਾਂ ਬਲੱਡ ਡੋਨਰ ਦਾ ਜਿਹੜਾ ਕੈਂਪ ਲਗਾਉਣਾ ਜੀ ਕੱਲ੍ਹ?
ਉਹ ਇਸ ਤਰ੍ਹਾਂ ਆ ਕਿ ਲਗਾਤਾਰ ਉਹ ਤਕਰੀਬਨ 30 ਸਾਲ ਤੋਂ ਲਗਾਤਾਰ ਲੱਗਦਾ ਆ ਰਿਹਾ, ਤਾਂ ਸਾਨੂੰ ਫਿਰ ਇਹ ਬਣਦਾ ਆ ਵੀ ਇਹ ਦਿਨ ਬਹੁਤ ਵੱਡਾ ਆ, ਬੜਾ ਮਹੱਤਵਪੂਰਨ ਆ, ਕਿਉਂਕਿ ਬਰਸੀਆਂ ਲੋਕ ਕਿਸ ਤਰ੍ਹਾਂ ਮਨਾਉਂਦਾ, ਕੋਈ ਕਿਸ ਤਰ੍ਹਾਂ ਮਨਾਉਂਦਾ।
ਅੱਛਾ ਜੀ।
ਅਸੀਂ ਜਿਹੜਾ ਸੱਚਾ ਔਰ ਸੁੱਚਾ ਦਾਨ ਆ, ਜੀਵਨ ਜੋਤ ਜਿਹੜੀ ਆ ਕਿੰਨੇ ਘਰਾਂ 'ਚ ਜਗੂਗੀ। ਸਾਨੂੰ ਉਸ ਜੋ ਭਗਤ ਜੀ ਨੇ ਸਾਡੇ 'ਤੇ ਆਸ਼ੀਰਵਾਦ ਦਿੱਤਾ, ਅਸੀਂ ਉਹਨਾਂ ਦੇ ਹਮੇਸ਼ਾ ਹੀ ਮਰਦੇ ਦਮ ਤੱਕ ਧੰਨਵਾਦੀ ਰਹਾਂਗੇ।
ਅੱਛਾ, ਕੋਈ ਸਿੱਖਿਆ ਭਗਤ ਜੀ ਦੀ ਕੋਈ ਯਾਦ ਆਉਂਦੀ ਹੋਵੇ ਸਿੱਖਿਆ ਇਸ ਸਮੇਂ?
ਉਹਨਾਂ ਦੀ ਸਿੱਖਿਆ ਇੱਕੋ ਸੀ ਬਈ ਸਾਦਾ ਰਹੋ, ਸਾਦਾ ਖਾਓ, ਮਨ ਦੇ ਵਿਚਾਰ ਵਧੀਆ ਰੱਖੋ। ਇਹ ਉਹਨਾਂ ਨੇ ਆਪਣੇ ਲੈਕਚਰ ਮਹਾਰਾਜ ਦੀ ਹਜ਼ੂਰੀ 'ਚ ਕਹੇ ਔਰ ਉਹਨਾਂ ਨੇ ਕਿਹਾ ਵੀ ਹਰ ਸਾਲ ਪਾਠ ਪੂਜਾ ਇੱਥੇ ਕਰਿਆ ਕਰੋ। ਔਰ ਉਦੋਂ ਤੋਂ ਲੈ ਕੇ ਵਿਸਾਖੀ ਦੇ ਵਿੱਚ ਅਸੀਂ ਸੁਖਮਨੀ ਸਾਹਿਬ ਦਾ ਪਾਠ ਰੱਖਦੇ ਹਾਂ, ਉਸ ਤੋਂ ਦੂਜੇ ਦਿਨ ਹਵਨ ਕਰਦੇ ਹਾਂ ਇੱਥੇ। ਤਾਂ ਉਹਨਾਂ ਦੀ ਇੱਛਾ ਅਨੁਸਾਰ ਹੀ ਸਾਰੇ ਕੰਮ ਅਸੀਂ ਕੀਤੇ, ਗੁਰੂ ਦੇ ਲੜ ਲੱਗੇ ਹਾਂ।
ਗੁਰੂ ਦੇ ਲੜ ਵੀ ਲੱਗੇ ਰਹੇ।
ਔਰ ਨੀਵੇਂ ਹੋ ਕੇ ਉਹਨਾਂ ਨੇ ਕਿਹਾ ਸੀ ਵੀ ਅਕਰਤਾ ਭਾਵ 'ਚ ਹੋ ਕੇ ਸੇਵਾ ਕਰੋ, ਕਦੇ ਕਰਤਾ 'ਚ ਨਾ ਕਹੋ ਵੀ ਮੈਂ blood bank ਚਲਾਉਣਾ, ਇੱਦਾਂ ਕਦੇ ਨਹੀਂ, ਅਕਰਤਾ 'ਚ ਹੋ।
ਮੈਂ
ਉਹਦਾ ਹੁਕਮ ਹੋਇਆ ਉੱਪਰ ਵਾਲੇ ਦਾ, ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਜ਼ਰੀਏ ਰਾਹੀਂ। ਇਹ ਉਹਨਾਂ ਦੀ ਸਿੱਖਿਆ ਸੀ ਔਰ ਅਸੀਂ ਸਿੱਖਿਆ 'ਤੇ ਚੱਲੇ ਹਾਂ ਅਤੇ ਮਹਾਰਾਜ ਦੀ ਕਿਰਪਾ ਆ, ਉਹ ਬੜਾ ਹੀ ਸਫਲ।
ਅੱਛਾ, ਤੁਹਾਡੀ ਨਾ ਗੱਲਾਂ ਤੋਂ ਮੈਨੂੰ ਵੀ ਇੱਕ ਗੱਲ ਯਾਦ ਆ ਗਈ bhagat pooran Singh ਜੀ ਦੀ। ਦੇਖੋ, 88 ਵਰ੍ਹੇ ਤੱਕ ਉਹਨਾਂ ਨੇ ਜੀਵਨ ਜੀਆ, ਬੜਾ ਤੰਦਰੁਸਤ ਜੀਵਨ ਜੀਆ ਉਹਨਾਂ ਨੇ। ਔਰ ਉਹ ਕਹਿੰਦੇ ਸੀ ਕਿ ਮੇਰੇ ਕੋਲ ਦੋ ਡਾਕਟਰ ਹਮੇਸ਼ਾ ਰਹਿੰਦੇ ਆ, ਸੱਜੀ ਲੱਤ, ਇੱਕ ਖੱਬੀ ਲੱਤ। ਤੇ ਕਹਿੰਦੇ ਜਿਹੜਾ ਬੰਦਾ ਬੈਠ ਕੇ ਜੌਬ ਕਰਦਾ ਜ਼ਿਆਦਾ, ਉਹ 8 ਤੋਂ 9 ਮੀਲ ਰੋਜ਼ਾਨਾ ਚੱਲੇ ਤਾਂ ਇਹ ਡਾਕਟਰ ਦਾ ਕੰਮ ਕਰਦੀਆਂ ਲੱਤਾਂ, ਕਿਉਂਕਿ ਤੁਹਾਡੀ ਬਾਡੀ ਜੋ ਨੈਗੇਟਿਵਿਟੀ ਉਸ ਨੂੰ ਬਾਹਰ ਕੱਢ ਦਿੰਦੀਆਂ, ਜੋ ਬਿਮਾਰੀਆਂ ਪਸੀਨੇ ਰਾਹੀਂ ਉਹ ਬਾਹਰ ਆ ਜਾਂਦੀਆਂ। ਇਹ ਵੀ ਕਿੰਨੀ ਅੱਛੀ ਸਿੱਖਿਆ ਜੀ।
ਉਹਨਾਂ ਦਾ ਸਾਰਾ ਜੀਵਨ ਹੀ ਜਿਹੜਾ ਨਾ, ਜਿਹੜੀ ਹੁਣ ਮੈਂ ਪਹਿਲਾਂ ਉਹਨਾਂ ਨੇ ਸਿੱਖਿਆ ਦਿੱਤੀ, ਸਾਦਾ ਖਾਓ, ਸਾਦਾ ਪਹਿਨੋ, ਮਨ ਸਾਫ਼ ਰੱਖੋ। ਔਰ ਜਿਹੜੀ ਉਹਨੂੰ ਤੁਰਨ ਦੀ ਗੱਲ ਕੀਤੀ, ਸਟੇਸ਼ਨ ਤੋਂ ਤੁਰ ਕੇ ਹੀ ਆ ਗਏ, ਜਦ ਕਿ ਅਸੀਂ ਕਾਰਾਂ ਅੰਮ੍ਰਿਤਸਰ ਲੈ ਗਏ, ਅਸੀਂ ਤਿਆਰ ਹੁੰਦੇ ਰਹਿ ਗਏ।
ਇਹ ਆਪਣੇ ਦੋ ਡਾਕਟਰਾਂ ਨਾਲ ਆ ਗਏ ਨਾ।
ਉਹ ਵਾਕਈ ਉਹ ਦੋ ਡਾਕਟਰ ਆ ਉਹਨਾਂ ਦੇ।
ਜੀ।
ਔਰ ਜਿਹੜਾ ਪੈਦਲ ਤੁਰਨਾ ਬਜ਼ੁਰਗਾਂ ਲਈ ਇਹ ਬਹੁਤ ਚੰਗਾ ਆ, ਸੈਰ ਕਰਨੀ ਬਹੁਤ ਚੰਗੀ ਆ, ਔਰ ਇਹ ਵੀ ਉਹਨਾਂ ਦੀ ਸਿੱਖਿਆ ਆ। ਲੇਕਿਨ ਸਵਾਲ ਇਹ ਆ ਵੀ ਸਮਾਜ ਸੇਵਕ ਜਾਂ ਜਥੇਬੰਦੀਆਂ ਉਹਨਾਂ ਦਾ ਜੋ ਕਿਹਾ ਹੋਇਆ ਉਹ 'ਤੇ ਅਮਲ ਕਰਨ। ਬਲੱਡ ਡੋਨਰ ਕੌਂਸਲ ਉਹਨਾਂ ਦੀਆਂ ਸਿੱਖਿਆਵਾਂ 'ਤੇ ਕਾਫੀ ਅਮਲ ਕੀਤਾ, ਔਰ ਜਿਹੜੀ ਸਫਲਤਾ ਦਾ ਰਾਜ ਆ ਉਹ ਇਹੀ ਆ ਕਿ ਉਹਨਾਂ ਦੇ ਇੱਥੇ ਚਰਨ ਪੈ ਗਏ, ਉਹਨਾਂ ਦੇ ਕਰ ਕਮਲਾਂ ਨਾਲ ਹੀ ਉਦਘਾਟਨ ਹੋਇਆ।
ਜੀ। ਅੱਛਾ, ਤੁਸੀਂ ਹਰ ਸਾਲ ਸਫਲ ਕਈ ਸਾਰੇ ਕੈਂਪ ਲਗਾਉਂਦੇ ਆ, 5 ਅਗਸਤ ਦਾ ਤਾਂ ਸਫਲ ਕੈਂਪ ਹੁੰਦਾ ਹੀ ਆ, ਲੇਕਿਨ ਫਿਰ ਵੀ ਜਿਹੜੇ ਭੈਣ ਭਰਾ ਡਰਦੇ ਆ ਕਿ ਪਹਿਲੀ ਵਾਰ ਬਲੱਡ ਡੋਨੇਟ ਕਰਨਾ ਬੜਾ ਔਖਾ ਹੋ ਜਾਂਦਾ, ਪਤਾ ਨਹੀਂ ਮਨ ਵਿੱਚ ਕੋਈ ਸ਼ੰਕਾ ਵੀ ਹੁੰਦੀ ਆ, ਆਉਣਾ ਚਾਹੁੰਦੇ ਆ ਲੇਕਿਨ ਮਨ 'ਚ ਕਿਤੇ ਨਾ ਕਿਤੇ ਕੋਈ ਡਰ ਹੁੰਦਾ, ਉਹਨਾਂ ਨੂੰ ਕੀ ਕਹੋਗੇ?
ਇਹ ਝਿਜਕ ਜਿਹੜੀ ਆ ਇਹ ਪਹਿਲਾਂ ਸਾਡੇ ਵੀ ਸੀ, ਸਾਰਿਆਂ ਵਿੱਚ ਵੀ ਸੀਗੀ। ਜਦੋਂ ਮੈਂ ਪਹਿਲੀ ਵਾਰੀ ਖੂਨ ਨਹੀਂ ਦਿੱਤਾ ਮੈਂ ਵੀ ਡਰਦਾ ਸੀ, ਹੁਣ ਮੈਂ 67 ਵਾਰੀ ਦੇ ਦਿੱਤਾ ਆ।
ਅੱਛਾ।
ਸੋ ਕਹਿਣ ਦਾ ਮਤਲਬ ਇਹ ਆ ਕਿ ਇਹ ਇੱਕ ਝਿਜਕ ਸਾਰਿਆਂ 'ਚ ਆ, ਲੇਕਿਨ ਇੱਕ ਵਾਰੀ ਜੋ ਦੇ ਦੇਵੇ ਤਾਂ ਇਹ ਠੀਕ ਹੋ ਜਾਂਦੀ। ਲੇਕਿਨ ਅਸੀਂ ਮੁਲਾਂਕਣ ਵੀ ਕਰਦੇ ਹਾਂ, ਹਰ 10 ਸਾਲ ਬਾਅਦ ਮੈਨੇਜਮੈਂਟ ਇੱਕ ਇੰਟਰੋਸਪੈਕਸ਼ਨ ਕਰਦੀ ਆ ਵੀ ਕਿੰਨਾ ਲੋਕਾਂ 'ਚ ਫਰਕ ਪੈ ਗਿਆ। ਹੁਣ ਜਿਹੜੀ ਐਜੂਕੇਸ਼ਨ ਵਧੀ ਆ, ਈਵਨ ਕਿ ਪਹਿਲਾਂ ਕੰਢੀ ਏਰੀਏ 'ਚ ਕੋਈ ਨਹੀਂ ਸੀ ਬਲੱਡ ਦਿੰਦਾ ਹੁੰਦਾ, ਹੁਣ ਕੰਢੀ ਏਰੀਏ 'ਚ ਇੰਨਾ ਜੋਸ਼ ਆ ਵੀ ਉਹ ਸਾਡੇ ਬਰਾਬਰ ਆ ਕੇ ਖੜ੍ਹ ਗਏ ਬਾਕੀ ਬਲੋਕ ਜਿੰਨੇ ਸਾਡੇ ਪੰਜਾਂ ਬਲੋਕਾਂ ਦੇ ਵਿੱਚ। ਇਹ ਹੁਣ ਲੋਕਾਂ ਜਾਗਰਤੀ ਆ, ਪੜ੍ਹਾਈ ਆ ਗਈ ਆ, ਔਰ ਲੜਕੀਆਂ ਵੀ ਅੱਗੇ ਹੋ ਗਈਆਂ ਖੂਨਦਾਨ ਕਰਨ ਲਈ। ਸੋ ਹੁਣ ਜਾਗਰਤੀ ਜਿਹੜੀ ਆ ਐਜੂਕੇਸ਼ਨ ਨਾਲ ਆਈ ਆ, ਸੋ ਇਹ ਬਹੁਤ ਜ਼ਰੂਰੀ ਆ।
ਅੱਛਾ, ਕੱਲ੍ਹ ਕਿੰਨੇ ਵਜੇ ਕੈਂਪ ਸ਼ੁਰੂ ਹੋ ਜਾਣਾ ਜੀ?
ਕੱਲ੍ਹ ਅਸੀਂ ਕੈਂਪ ਜਿਹੜਾ ਜੀ ਸ਼ੁਰੂ ਕਰਾਂਗੇ, 9 ਵਜੇ ਸ਼ੁਰੂ ਕਰ ਦਾਂਗੇ। ਜਿਨ੍ਹਾਂ ਨੇ ਪਹਿਲਾਂ ਜਾਣਾ ਅਸੀਂ ਪਹਿਲਾਂ ਵੀ ਲੈ ਸਕਦੇ ਹਾਂ, ਜਿਸ ਤਰ੍ਹਾਂ ਹੁਣ ਕਿਸੇ ਨੇ ਕੰਮ 'ਤੇ ਜਾਣਾ 8:30 ਵੀ ਅਸੀਂ ਸ਼ੁਰੂ ਕਰ ਦਿਆਂਗੇ।
ਤੇ ਕਿੰਨੇ ਵਜੇ ਤੱਕ ਕੈਂਪ ਚੱਲੇਗਾ ਜੀ?
ਇਹ ਕੈਂਪ 3 ਵਜੇ ਤੱਕ ਚੱਲਦਾ ਹੈ, ਲੇਕਿਨ ਜੇ ਕੋਈ 3:30 ਵੀ ਆ ਗਿਆ ਤਾਂ ਲਵਾਂਗੇ।
ਤੇ ਰਿਫਰੈਸ਼ਮੈਂਟ ਤਾਂ ਹਮੇਸ਼ਾ ਦੀ ਤਰ੍ਹਾਂ ਮਿਲਣੀ।
ਹਾਂ, ਰਿਫਰੈਸ਼ਮੈਂਟ ਪੂਰਾ, ਪਰ ਸਾਡੀ ਜਿਹੜੀ ਬਲੱਡ ਡੋਨਰ ਕੌਂਸਲ ਦਾ blood bank ਆ, ਡਾਕਟਰ ਬੱਗਾ ਆ, ਡਾਕਟਰ ਦਿਆਲ ਸਰੂਪ ਆ, ਉਹ ਸਕਰੀਨਿੰਗ ਇੰਨੀ ਟਾਈਟ ਕਰਦੇ ਆ ਵੀ ਐਨ ਸੋਨੇ ਵਰਗਾ ਖੂਨ ਲੈਣਾ। ਇਸ ਤਰ੍ਹਾਂ ਨਹੀਂ ਵੀ ਜਿਹੜਾ ਆਵੇ ਉਸ ਤਰ੍ਹਾਂ ਦਾ ਲੈ ਲਿਆ, ਨਹੀਂ, ਉਹ ਪੂਰਾ ਚੈੱਕ ਹੁੰਦਾ, ਉਹਦੀ ਜਾਂਚ ਪੜਤਾਲ ਹੁੰਦੀ ਆ, ਸਿਹਤਮੰਦ ਖੂਨ ਹੋਊਗਾ ਤਾਂ ਹੀ ਲੈਣਾ, ਕਿਉਂਕਿ ਅਸੀਂ ਸਿਹਤਮੰਦ ਲੈਂਦੇ ਹਾਂ ਅਤੇ ਸਿਹਤਮੰਦ ਹੀ ਦਿੰਦੇ ਹਾਂ।
ਅੱਛਾ, ਕਿਹੜੇ ਕਿਹੜੇ ਵਿਅਕਤੀ ਖੂਨ ਨਹੀਂ ਦੇ ਸਕਦੇ ਜੀ?
ਪਹਿਲੀ ਗੱਲ ਇਹ ਜੀ ਵੀ 18 ਸਾਲ ਤੋਂ ਉੱਪਰ 65 ਸਾਲ ਦੇ ਵਿਚਕਾਰ ਜਿਹੜਾ ਹੈਗਾ ਉਹੀ ਖੂਨ ਦੇ ਸਕਦਾ। ਜੇ ਘੱਟ ਆ ਤਾਂ ਵੀ ਨਹੀਂ ਦੇ ਸਕਦਾ, ਜੇ 65 ਤੋਂ ਉੱਪਰ ਹੈ ਤਾਂ ਵੀ ਨਹੀਂ ਦੇ ਸਕਦਾ, ਕਿਉਂਕਿ ਫਿਰ ਬਿਮਾਰੀਆਂ ਕਾਫੀ ਚਿੰਬੜ ਜਾਂਦੀਆਂ।
ਔਰ ਦੂਸਰਾ ਹੈਗਾ ਕਿ ਭਾਰ 45 ਕਿਲੋ ਤੋਂ ਉੱਪਰ ਹੋਵੇ ਤਾਂ ਉਹਦੇ ਵਿੱਚ 5 ਲੀਟਰ ਖੂਨ ਹੋਊਗਾ। ਜੇ 5 ਲੀਟਰ ਖੂਨ ਹੋਊਗਾ ਤਾਂ ਪਾਈਆ ਦੇ ਸਕਦਾ, ਜੇ 4.5 ਲੀਟਰ ਵੀ ਖੂਨ ਹੈ ਤਾਂ ਉਹ ਨਹੀਂ ਦੇ ਸਕਦਾ। ਇਹ ਇੱਕ ਡਾਕਟਰੀ ਜਾਂਚ ਪੜਤਾਲ ਦਾ ਬੜੀ ਸਕਰੀਨਿੰਗ ਬੜੀ ਸਖਤ ਆ ਔਰ ਸਾਡੇ ਡਾਕਟਰ ਬੱਗਾ ਤਾਂ ਬਹੁਤ ਜ਼ਿਆਦਾ ਸਕਰੀਨਿੰਗ ਵਧੀਆ ਕਰਦੇ ਆ ਔਰ ਲੋਕਾਂ ਦੇ ਵਿੱਚ ਇੱਕ ਬਣਿਆ ਹੋਇਆ ਕਿ blood bank ਜੇ ਹੈਗਾ ਵਧੀਆ ਤਾਂ ਉਹ blood bank.
ਇੱਕ ਜਾਣਕਾਰੀ 'ਚ ਵਾਧਾ ਕਰਿਓ, ਜੇ ਮੰਨ ਲਓ ਕਿਸੇ ਨੇ ਕੋਈ ਪੇਨ ਕਿਲਰ ਖਾਧੀ ਹੈ ਜਾਂ ਬੀਪੀ ਸ਼ੂਗਰ ਦੀ ਕੋਈ ਬਿਮਾਰੀ ਹੈ, ਐਸਿਡ ਦੀ ਬਿਮਾਰੀ ਹੈ, ਉਹ ਦੇ ਸਕਦੇ ਬਲੱਡ?
ਇਹ ਚੰਗਾ ਤਾਂ ਇਹ ਹੈ ਕਿ ਉਹ ਜੇ ਕਿਸੇ ਨੇ ਦੇਣਾ ਉਸ ਦਿਨ ਉਹ ਦਵਾਈ ਨਾ ਖਾਣ ਤੇ ਉਹ ਫਿਰ ਦਵਾਈ ਦਾ ਅਸਰ ਵਿੱਚ ਨਹੀਂ ਆਉਂਦਾ। ਲੇਕਿਨ ਫਿਰ ਵੀ ਡਾਕਟਰ ਪੁੱਛਦਾ ਤੈਨੂੰ ਕੀ ਬਿਮਾਰੀ ਹੈ। 18 ਕਾਲਮ ਆ ਜਿਹੜੇ ਡਾਕਟਰ ਨੇ ਭਰਨੇ ਹੁੰਦੇ, ਯੈਸ ਨੋ ਯੈਸ ਨੋ। ਇਸ ਕਰਕੇ ਇੱਦਾਂ ਨਹੀਂ ਹੈ ਵੀ ਉਹ ਸਿੱਧਾ ਨਾਂ ਲਿਖਾ ਦਿੱਤਾ, ਨਹੀਂ, ਉਹ 18 ਕਾਲਮ ਆ, ਉਹ ਡਾਕਟਰ ਸਾਹਿਬ ਚੈੱਕ ਕਰਦੇ ਆ, ਹੀਮੋਗਲੋਬਿਨ ਚੈੱਕ ਕੀਤਾ ਜਾਂਦਾ, ਹਰ ਚੀਜ਼ ਹਿਸਟਰੀ ਜਿਹੜੀ ਆ ਉਹ ਚੈੱਕ ਕੀਤੀ ਜਾਂਦੀ ਆ, ਫਿਰ ਹੀ ਖੂਨ ਦੇ ਸਕਦਾ।
ਪੂਰੀ ਸਕਰੀਨਿੰਗ ਕਰਕੇ ਉਸ ਤੋਂ ਜਿਵੇਂ ਤੁਸੀਂ ਕਿਹਾ ਸੋਨੇ ਵਰਗਾ ਖੂਨ।
ਹਾਂ, ਬਿਲਕੁਲ ਸੋਨੇ ਵਰਗਾ ਸੋਨਾ, ਬਲਕਿ ਸੋਨਾ ਹੀ ਦਿੰਦੇ ਆ, ਕਿਉਂਕਿ ਸਾਡੀ ਇੱਥੇ ਜੇਬ 'ਚ ਪੈਸੇ ਨਹੀਂ ਜਾਂਦੇ, ਇਹ ਚੈਰਿਟੀ ਦਾ ਆ। ਹੋਰ ਬਹੁਤ blood bank ਖੁੱਲ੍ਹ ਗਏ, ਉੱਥੇ ਕਮਰਸ਼ੀਅਲ ਸੋਚ ਆ, ਸਾਨੂੰ ਨਹੀਂ ਉਹਨਾਂ ਦਾ ਪਤਾ। ਸਾਨੂੰ ਆਪਣਾ ਪਤਾ ਕਿ ਭਾਈ ਕਨ੍ਹਈਆ ਮਿਸ਼ਨ ਆ, ਜੋ ਵੀ ਆਵੇ ਇੱਥੇ ਹਰ ਇੱਕ ਨੂੰ ਬਰਾਬਰਤਾ ਨਾਲ ਹੀ ਕੀਤਾ ਜਾਊਗਾ। ਸੋ ਪਿੰਡਾਂ ਦੇ ਵਿੱਚ ਹਰ ਮਹੀਨੇ 4 ਤੋਂ 5 ਕੈਂਪ ਨੌਜਵਾਨ ਲਾ ਰਹੇ ਆ ਔਰ ਨੌਜਵਾਨ ਚੰਗੇ ਪਾਸੇ ਜੁੜ ਰਹੇ ਆ, ਜਾਗਰਤ ਹੋ ਗਏ ਔਰ ਉਹ ਜ਼ਿੰਮੇਵਾਰ ਨਾਗਰਿਕ ਬਣੇ।
ਜਾਗਰਤ ਹੋ ਗਏ ਨੌਜਵਾਨ।
ਉਹਨਾਂ ਦਾ ਦੇਸ਼ ਨੂੰ ਵੀ ਫਾਇਦਾ, ਸਮਾਜ ਨੂੰ ਵੀ ਫਾਇਦਾ, ਉਹਨਾਂ ਨੂੰ ਆਪਣੇ ਆਪ ਨੂੰ ਫਾਇਦਾ, ਕਿਉਂਕਿ 8 ਟੈਸਟ ਹੋ ਜਾਂਦੇ ਆ, 8 ਟੈਸਟ ਬਗੈਰ ਕਿਸੇ ਗੱਲ ਤੋਂ ਹੋ ਜਾਂਦੇ ਆ ਔਰ ਉਹਨਾਂ 'ਚ ਜੇ ਪ੍ਰੋਬਲਮ ਆਉਂਦੀ ਆ ਤਾਂ ਅਸੀਂ ਉਹਨਾਂ ਦੀ ਕਾਉਂਸਲਿੰਗ ਕਰਦੇ ਆ, ਦੁਬਾਰਾ ਟੈਸਟ ਕਰਦੇ ਆ ਤਾਂ ਕਿ ਉਹ ਬਿਮਾਰੀ ਨਾ ਫੈਲੇ।
ਲੋੜਵੰਦਾਂ ਦਾ ਵੀ ਫਾਇਦਾ ਹੈ ਜੀ।
ਲੋੜਵੰਦਾਂ ਦਾ ਇੰਨਾ ਫਾਇਦਾ ਆ ਵੀ 100-100 ਕਿਲੋਮੀਟਰ ਤੋਂ ਬਲੱਡ ਲੈਣ ਆਉਂਦੇ ਆ, ਕਿਉਂਕਿ ਇੱਥੇ ਕਾਫੀ ਬੱਚੇ ਜਿਨ੍ਹਾਂ ਦਾ ਖੂਨ ਹੀ ਨਹੀਂ ਬਣਦਾ, ਉਹ ਇੱਥੋਂ ਜਾਂਦਾ ਥੈਲੇਸੀਮੀਆ ਦੇ। ਸੋ ਇਸ ਤਰ੍ਹਾਂ ਜਿਹੜਾ ਹੈਗਾ ਲੋੜਵੰਦ ਦੀ ਜਿਹੜੀ ਜਿਸ ਤਰ੍ਹਾਂ ਨੈਗੇਟਿਵ ਗਰੁੱਪ ਆ, ਆਮ ਬਲੱਡ ਬੈਂਕਾਂ 'ਚ ਨਹੀਂ ਹੁੰਦਾ, ਲੇਕਿਨ ਇੱਥੇ ਸਾਡੇ ਜਿਹੜੇ ਨੌਜਵਾਨ ਮੋਟੀਵੇਟਰ ਆ ਉਹਨਾਂ ਨੇ ਲਿਸਟਾਂ ਬਣਾਈਆਂ ਹੋਈਆਂ, ਜਦੋਂ ਕਿਤੇ ਫੋਨ ਕਰਦੇ ਆ ਉਹ 24 ਘੰਟੇ ਇਹ ਜਿਹੜਾ ਹੈਗਾ।
ਜੀ ਜੀ, ਉਹਨਾਂ ਦੀ ਵੀ ਸ਼ਲਾਘਾ ਜੀ, ਕਿਉਂਕਿ ਬੜੀ ਵਾਰ ਅਸੀਂ ਵੀ ਆਉਂਦੇ ਹਾਂ ਕਿਸੇ ਯਾਰ ਦੋਸਤ ਨਾਲ, ਦੇਖਦੇ ਕਿ ਮੋਟੀਵੇਟਰ ਇੱਥੇ ਆਏ ਹੀ ਹੁੰਦੇ ਆ, ਹਮੇਸ਼ਾ ਸਾਥ ਦੇਣ ਲਈ ਉਹ ਤਿਆਰ ਰਹਿੰਦੇ ਨੇ, ਸਹਿਯੋਗ ਦੇਣ ਲਈ ਤਿਆਰ।
ਹਾਂ, ਸੋ ਇਹ ਬੱਚੇ ਜਿਹੜੇ ਆ, ਬੱਚਿਆਂ 'ਚ ਜੋਸ਼ ਹੈ ਔਰ ਇਹ ਸਾਡਾ Nawanshahr ਦੇ ਨੌਜਵਾਨਾਂ 'ਚ ਮੈਂ ਸ਼ਾਬਾਸ਼ ਦਿੰਦਾ ਕਿ ਉਹਨਾਂ ਨੇ ਇਹ ਚੀਜ਼ ਨੂੰ ਆਪਣੇ ਜ਼ਿੰਮੇ ਲਿਆ ਹੋਇਆ ਔਰ ਕਦੇ ਵੀ 24 ਘੰਟੇ ਲੋੜ ਪਵੇ ਤਾਂ ਉਹ ਹੈਲਪ ਕਰਦੇ ਆ, ਬੇਲਾਗ ਔਰ ਨਿਸ਼ਕਾਮ ਸੇਵਾ ਇਹ ਇੱਥੇ ਹੀ ਆ।
ਜੀ। ਮੈਂ ਚਾਹੁੰਦਾ ਜਾਂਦੇ ਜਾਂਦੇ ਕੱਲ੍ਹ ਹੀ ਇੱਕ ਅਪੀਲ ਕਰ ਦਿਓ ਜੀ।
ਹਾਂ, ਕੱਲ੍ਹ ਸਾਡੀ ਹੱਥ ਜੋੜ ਕੇ ਅਪੀਲ ਆ ਕਿ ਆਓ ਉਸ ਭਗਤ ਜੀ ਨੂੰ, ਜੇ ਸੱਚੀ ਔਰ ਸੁੱਚੀ ਸ਼ਰਧਾ ਹੈਗੀ ਆ ਤਾਂ ਆਪਣੇ ਬੱਚਿਆਂ ਨੂੰ, ਆਪਣੇ ਗੁਆਂਢ 'ਚ ਕੋਈ ਬੱਚਾ ਹੋਵੇ ਤੁਸੀਂ ਦੇ ਸਕਦੇ ਆ ਜਾਂ ਕਿਸੇ ਹੋਰ ਨੂੰ, ਤਾਂ ਉਹਨੂੰ ਜ਼ਰੂਰ ਲੈ ਕੇ ਆਈਏ। ਸਾਨੂੰ ਬੜੀ ਖੁਸ਼ੀ ਹੋਊਗੀ ਕਿ ਆਪਾਂ ਉਸ ਸੱਚੇ ਪੈਗੰਬਰ ਨੂੰ ਆਪਾਂ ਸੱਚੇ ਦਿਲੋਂ ਸ਼ਰਧਾ ਭੇਂਟ ਕਰ ਸਕੀਏ ਔਰ ਇਸ ਕੈਂਪ ਨੂੰ ਸਫਲ ਬਣਾ ਸਕੀਏ। ਬਹੁਤ ਬਹੁਤ ਮਿਹਰਬਾਨੀ।
ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ ਜੀ।